ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ ਸਵਾਗਤ ਹੈ। ਅੱਜ ਅਸੀਂ ਗਏ ਹੋਏ ਹਾਂ ਪੀ ਡੀ ਐਫ ਮੇਲਾ ਜਗਰਾਉਂ, ਦਿਖਾਉਣੇ ਆ ਤੁਹਾਨੂੰ। ਨੈਸ਼ਨਲ ਇਹਦਾ ਗਿਆਰਾਂ ਰੋਸ ਵਾਲੇ ਦਾ ਇੱਕ ਲੱਖ ਚੌਦਾਂ ਹਜ਼ਾਰ। ਨੈਸ਼ਨਲ ਦਾ ਉਹ ਆ ਸੀਡਰ, ਰਾਈਸ ਸੀਡਰ ਹੈ। ਤੇ ਆ ਗਿਆ ਨੈਸ਼ਨਲ ਐਸ ਆਰ ਝੋਨੇ ਦੀ ਬੈੱਡ ਤੇ ਸਿੱਧੀ ਬਿਜਾਈ। ਇਹ ਹੈਗਾ ਇੱਕ ਲੱਖ ਪੈਂਹਠ ਹਜ਼ਾਰ ਦਾ, ਅੱਠ ਰੋਹਾਂ ਵਾਲਾ ਹੈਗਾ, ਇੱਕ ਲੱਖ ਪੈਂਹਠ ਹਜ਼ਾਰ ਦਾ। ਅੱਗੇ ਦਿਖਾਉਂਦੇ ਤੁਹਾਨੂੰ। ਆਹ ਹੈਗਾ ਨੈਸ਼ਨਲ ਦਾ ਜ਼ੀਰੋ ਟਿਲ ਸੀਡਰ ਔਰ ਪਲਾਂਟਰ, ਇਹ ਹੈਗਾ ਇੱਕ ਲੱਖ ਬਾਈ ਹਜ਼ਾਰ ਦਾ।
ਭਾਜੀ, ਸਾਰਾ ਦਾ ਸਾਰਾ ਸਮਾਨ ਆਪਣੇ ਅੰਦਰ ਬਣਦਾ, ਕੋਈ ਬਾਹਰੋਂ ਨਹੀਂ ਆਉਂਦਾ। ਇਹ ਆਪਣਾ ਜਿਹੜਾ ਰੋਮਾਂਟਿਕ ਪਲਾਂਟ ਹੈ ਨਾ, ਬਾਕੀ ਕੀ ਹੈ, ਬਾਹਰੋਂ ਲਿਆ ਕੇ ਪਲਾਂਟ ਲਾਈ ਜਾਂਦੀ ਹੈ।
ਇਹ ਪਲਾਂਟਰ ਆ ਗਿਆ ਮੱਕੀ ਵਾਲਾ,
ਇਹ ਆਪਣਾ ਇੰਡੀਆ ਦਾ ਪੀਸ ਹੈ, ਕੋਈ ਆਪਣੇ ਪੰਜਾਬ
ਇਹ ਪੰਜ ਲੱਖ ਪੰਜਾਹ ਹਜ਼ਾਰ ਦਾ ਚਾਰ ਰੋਸ ਵਾਲਾ।
ਠੀਕ ਹੈ। ਥੋੜੀ ਜਿਹੀ ਸਾਡੇ ਵੱਲੋਂ ਐਡਵਰਟਾਈਜ਼ਮੈਂਟ ਵੀ ਹੋ ਗਿਆ।